ਮੇਰੀ ਇੱਕ ਬੇਨਤੀ ਹੋਰ ਮੋਦੀ ਸਾਹਿਬ ਨੂੰ ਮੇਰੀ ਬੇਨਤੀ ਆ ਵੀ ਇਹ ਚੀਜ਼ ਨੂੰ ਖਤਮ ਜਲਦੀ ਤੋਂ ਜਲਦੀ ਪਾਈ ਜਾਏ ਕਿ ਮੋਦੀ ਸਾਹਿਬ ਨੂੰ ਨਾਮ ਨਹੀਂ ਆਪ ਜਿਹੜਾ ਨੂੰ ਦੀਆਂ ਲੋਕ ਦੇ ਨਾਲ ਇਹ ਜਿਹੜਾ ਦੇਸ਼ ਦੇ ਵਿੱਚ ਪਾਕਿਸਤਾਨ ਵੱਲੋਂ ਇੱਕ ਟ੍ਰਿਪਲੈਂਡ ਅੱਤਵਾਦੀ ਲਾਇਆ ਜਾ ਰਿਹਾ ਔਰ ਅੱਤਵਾਦ ਦੇ ਨਾਮ ਤੇ ਦੇਸ਼ ਦੇ Hindu Muslim Sikh ਭਾਈਚਾਰੇ ਨੂੰ ਵੰਡਣ ਦੀ ਜਿਹੜੀ ਨਪਾਕ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਉਹਦੇ ਖਿਲਾਫ ਤੇ ਇੱਕ ਜਿਹੜਾ ਉਥੇ ਜਿਹੜੇ ਸ਼ਹੀਦ ਹੋਏਗੇ ਨੇ پتہ ਹੈ ਕਿ ਸਾਡੇ ਸਾਡੇ 25 ਪਰਿਵਾਰ 25 ਮੈਂਬਰ ਉਹਨਾਂ ਦੀ ਸ਼ਾਂਤੀ ਵਾਸਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਜੋ ਕੰਡਲ ਮਾਰ ਕੇ ਕੱਟਿਆ ਗਿਆ ਦੂਸਰਾ ਅਸੀਂ ਇਹ ਕਹਿਣਾ ਚਾਹਾਂਗੇ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਕਿ ਇਸ ਟਾਈਮ ਸਾਰਾ ਵਿਪੱਖਸ਼ ਵੀ ਤੁਹਾਡੇ ਨਾਲ ਹੈ ਇਸ ਟਾਈਮ ਕਿਉਂਕਿ ਇਹ ਦੇਸ਼ ਦਾ ਮੁੱਦਾ ਵਾ ਇਹ ਕਿਸੇ ਪਾਰਟੀ ਦਾ ਮੁੱਦਾ ਨਹੀਂ ਹੈ ਕਿਸੇ ਰਾਜਨੀਤਿਕ ਪਾਰਟੀ ਦਾ ਮੁੱਦਾ ਨਹੀਂ ਹੈ ਦੇਸ਼ ਦਾ ਮੁੱਦਾ ਪਰ ਇਸ ਮੁੱਦੇ ਤੇ ਪੂਰਾ ਵਿਪੱਖਸ਼ ਹਰ ਪਾਰਟੀ ਦਾ ਇਹ ਨਹੀਂ ਕਾਂਗਰਸ ਦਾ ਹਰ ਪਾਰਟੀ ਦਾ ਵਿਪੱਖਸ਼ੀ ਵੀ ਮਨਿੰਦਰ ਮੋਦੀ ਤੁਹਾਡੇ ਮਗੇ ਖੜਾ ਕਦਮ ਚੁੱਕੋ ਤੁਸੀਂ ਪੂਰਾ ਦੇਸ਼ ਤੁਹਾਡੇ ਮਗਰ ਆ ਲਗੀਆਂ ਪਾਰਟੀਆਂ ਨਹੀਂ ਹਰ ਲੋਕ ਆਮ ਲੋਕ ਵੀ ਜਿਹੜੇ ਅੱਜ ਇਸ ਨਾਲ ਇੱਥੇ ਸਾਰੇ ਆਮ ਲੋਕ ਦੁਕਾਨਦਾਰ ਸਾਰੇ ਇਕੱਠੇ ਹੋ ਕੇ ਆਏ ਨੇ ਔਰ ਇਹ ਸਾਰੇ ਤੁਹਾਡੇ ਨਾਲ ਨੇ ਅਗਲਾ ਕਦਮ ਚੁੱਕੋ ਔਰ ਇਹਨਾਂ ਨੂੰ ਨਿਸ਼ਤਾ ਭੂਮ ਤੱਕ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਜੀ ਅੱਜ ਅਸੀਂ ਕੈਂਡਲ ਮਾਰਚ ਕੀਤਾ ਵਾ ਇਹ ਜਿਹੜੇ ਉੱਥੇ ਜ਼ਮੀਰ ਦੇ ਵਿੱਚ ਉਠਾਈ ਜਾਣਾ ਸ਼ਹੀਦ ਕੀਤੇ ਗਏ ਨੇ ਗੋਲੀਆਂ ਮਾਰ ਕੇ ਬਿਨਾਂ ਵਜ੍ਹਾ ਕਿਸੇ ਗੱਲ ਤੋਂ ਪਿੰਡ ਪਬਲਿਕ ਨੂੰ ਗੋਲੀਆਂ ਮਾਰੇंगी ਉਹਦੇ ਰੋਸ ਦੇ ਵਿੱਚ ਅੱਜ ਕੀਤਾ ਗਿਆ ਇਹ ਬਹੁਤ ਹੀ ਗਲਤ ਕੰਮ ਕੀਤਾ ਇਹਨਾਂ ਨੇ ਅਸੀਂ ਤੇ ਮੋਦੀ ਸਾਹਿਬ ਨੂੰ ਬੇਨਤੀ ਸਿਰਫ ਇੱਕੋ ਕਰਨੀ ਆ ਕਿ ਇਹਦਾ ਜਿਹੜਾ ਉਹਨਾਂ ਨੂੰ ਖਮਿਆ ਜਾਵਾ ਇਹੋ ਜਿਹਾ ਭੁਗਤਣਾ ਪਵੇ ਵੀ ਉਹਨਾਂ ਦੀਆਂ ਨਸਲਾਂ ਯਾਦ ਕਰ ਲੈ ਰਹਿੰਦੀ ਦੁਨੀਆ ਤਾਂ ਕਿ ਯਾਦ ਰਹੀ ਵੀ ਉਹਨੇ ਕੁਝ ਕੀਤਾ ਸੀਗਾ ਤੇ ਆਪਾਂ ਉਹਦਾ ਜਵਾਬ ਦਿੱਤਾ ਸੀਗਾ ਠੀਕ ਹੈ ਜੀ ਕਿਹ ਤੋਂ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਗਾਂਵ ਕਦੀ ਕਦੀ ਵੀ ਜ਼ਿੰਦਗੀ ਦੇ ਜਿਹਾ ਮਦਰਾ ਕਰਨਾ ਇਹੋ ਜਿਹਾ ਕੰਮ ਕਰਾਂਗੇ ਜੈ ਸ਼੍ਰੀ ਰਾਮ ਜੀ ਪਾਕਿਸਤਾਨ ਪ੍ਰਜੋਜਿਤ ਅਤਵਾਦੀਆਂ ਵੱ ਕਨੋਣਾकांड ਕੀਤਾ ਗਿਆ ਔਰ ਸਾਡੇ ਨਿਯਾਥੇ ਦੇਸ਼ ਦੇ ਨਿਯਾਥੇ ਲੋਕਾਂ ਤੇ ਵਾਰ ਕਰਕੇ ਗੋਲੀਆਂ ਮਾਰ ਕੇ ਬੇਦਰਦੀ ਨਾਲ ਉਹਨਾਂ ਦਾ ਕਤਲ ਕੀਤਾ ਗਿਆ ਇਸ ਸਬੰਧੀ ਸਾਰੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਅਕ੍ਰੋਸ਼ ਆ ਔਰ ਸਾਰੇ ਦੇਸ਼ ਦੇ ਵਿੱਚ ਸਾਰੇ ਕਸਬਿਆਂ ਸ਼ਹਿਰਾਂ ਦੇ ਵਿੱਚ ਲੋਕਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕੈਂਡਲ ਮਾਰਚ ਕਰਕੇ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਔਰ ਦੇਸ਼ ਦੀ ਸਰਕਾਰ ਕੋਲੋਂ ਕੇਂਦਰ ਸਰਕਾਰ ਕੋਲੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਕੋਲ ਹੋਏ ਅਪੀਲ ਕੀਤੀ ਜਾ ਰਹੀ ਆ ਕਿ ਪਾਕਿਸਤਾਨ ਨੂੰ ਉਸ ਦੀ ਇਸ ਘਟੀਆ ਹਰਕਤ ਵਾਸਤੇ ਸਖਤ ਸਬਕ ਸਿਖਾਇਆ ਜਾਏ ਉਹਦੇ ਘਰ ਚ ਘੁਸਕੇ ਉਹਨੂੰ ਸਬਕ ਸਿਖਾਇਆ ਜਾਏ ਇਸੇ ਸਬੰਧੀ ਡੇਰਾ ਬਾਬਾ ਨਾਨਕ ਵਿੱਚ ਵੀ ਕੈਂਡਲ ਮਾਰਚ ਕੀਤਾ ਗਿਆ ਜਿਸ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਔਰ ਨਾਲ ਮੈਂ ਇੱਕ ਛੋਟੀ ਜੀ ਚਿੰਤਾ ਪ੍ਰਗਟ ਕਰਨਾ ਚਾਹੁੰਦਾ ਕਿ ਸਾਡੇ ਸੂਬੇ ਪੰਜਾਬ ਵਿੱਚ ਵੀ ਆਏ ਦਿਨ ਕਰਨੇਡ ਹਮਲੇ ਔਰ ਲੁੱਟਾ ਘੁਆ ਦੀ ਗੈਰਤਾ ਫਰੋਤੀ ਦੇ ਫੂਨ ਔਰ ਇਹ ਅੱਤਵਾਦ ਦਾ ਇੱਕ ਸੰਕੇਤ ਆ ਆਗਮਨ ਦਾ ਔਰ ਮੈਂ ਇੱਕ ਜਨਤਾ ਨੂੰ ਅਪੀਲ ਕਰਨਾ ਔਰ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਇਸ ਤੇ ਸ਼ਕਤੀ ਨਾ ਠੱਲ ਪਾਈ ਜਾਏ ਤਾਂ ਕਿ ਸੂਬੇ ਨੂੰ ਪੁਰਾਣੇ ਦੌਰ ਚੋਂ ਕਾਲੇ ਦੌਰ ਚੋਂ ੱੱਕਣ ਤੋਂ ਮੁਕਤੀ ਮਿਲ ਸਕੇ ਪਹਿਲਾਂ ਤੇ ਮੈਂ ਜਿਹੜਾ ਬੈਲਗਾਮ ਵਿੱਚ ਆਤਿੰਗ ਹਮਲਾ ਹੋਇਆ 25 ਪਰਿਵਾਰਾਂ ਦੇ ਜਿਹੜੇ ਲੋਕ ਮਾਰੇ ਗਏ ਨੇ ਬੇਹਰਨਾਤੇ ਲੋਕ ਮਾਰੇ ਗਏ ਨੇ ਉਹਦੀ ਮੈਂ ਦਿੱਥੇ ਸ਼ਬਦਾਂ ਚ ਨਿੰਦਿਆ ਕਰਦਾ ਹਾਂ ਤੇ ਦੂਜੀ ਮੈਂ ਪਰਮਾਤਮਾ ਅਗੇ ਅਦਾਸ ਕਰਨਾ ਕਿ ਜਿਹੜੇ ਵਿਛੜੇ ਰੂਹਾਂ ਆਪਣੇ ਚਰਨਾਂ ਚ ਸਤਾਨ ਦੇ ਤੇ ਪਰਿਵਾਰ ਨੂੰ ਭਰਨਾ ਮੰਨਨ ਦਾ ਜਿਹੜਾ ਬਲ ਬੱਚੇ ਤੇ ਦੂਸਰੀ ਗੱਲ ਮੈਂ ਆਪਣੀ ਗਵਾਂਢੀ ਮੁਲਕ ਪਾਕਿਸਤਾਨ ਨੂੰ ਕਹਿਣਾ ਚਾਹੁੰਦਾ ਕਿ 70-75 ਸਾਲ ਹੋ ਗਏ ਨੇ ਜਾਦੀ ਨੂੰ ਅੱਜ ਤੱਕ ਇਹਨਾਂ ਵੱਲੋਂ ਸਾਨੂੰ ਕੋਈ ਇਨਸਾਨੀਤ ਵੱਲੋਂ ਹੱਥ ਦਾ ਕੋਈ ਹੱਥ ਨਹੀਂ ਅੱਗੇ ਕੀਤਾ ਇਹਨਾਂ ਨੇ ਦੋਸਤੀ ਵਾਲਾ ਕੋਈ ਹੱਥ ਨਹੀਂ ਅੱਗੇ ਕੀਤਾ ਅੱਜ ਤੱਕ ਇਹਨਾਂ ਵੱਲੋਂ ਠੰਡੀਆਂ ਵਾਹ ਬਣੀਆਂ ਆਈਆਂ ਜਦੋਂ ਮੈਂ ਵਈਆਂ ਨੇ ਗਰਮ ਵਾਹ ਬਣਾਈਆਂ ਨੇ ਅਤਿੰਗਵਾਦ ਦੇ ਰੂਪ 'ਚ ਸਾਨੂੰ ਗਰਮ ਵਾਹ ਆਈਆਂ ਹਵਾਵਾਂ ਆਈਆਂ ਨੇ ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਨਾ ਵਾਂ ਕਿ ਜਿਨ੍ਹਾਂ ਨੇ ਹਮਲਾ ਕੀਤਾ ਨਾ ਇਹਨਾਂ ਦਾ ਕੋਈ ਜਾਤ ਨਾ ਕੋਈ ਧਰਮਾ ਦੀ ਹਿੰਦੁਸਤਾਨ 'ਚ ਕੀਤਾ ਕੱਲੇ ਪਾਕਿਸਤਾਨ 'ਚ ਵੀ ਕਰ ਸਕਦੇ ਨੇ ਤੇ ਮੈਂ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਅਪੀਲ ਕਰਦਾ ਤੇ ਪਾਕਿਸਤਾਨ ਦੀ ਗਵਰਨਮੈਂਟ ਨੂੰ ਅਪੀਲ ਕਰਦਾ ਹਾਂ ਕਿ ਜ ਉਹਨਾਂ ਦੀ ਕੋਈ ਦਲੀਲ ਕੋਈ ਅਪੀਲ ਨਹੀਂ ਹੋਣੀ ਚਾਹੀਦੀ ਸਿੱਧਾ ਇਹੋ ਜੇ ਲੋਕਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਇਹੋ ਜੀ ਦਰਦਨਾਕ ਮੌਤ ਦਿੱਤੀ ਜਾਣੀ ਚਾਹੀਦੀ ਆ ਕਿ ਆਉਣ ਵਾਲੀ ਇਹਨਾਂ ਦੇ ਨਸਲਾਂ ਵੀ ਡਰਨ ਤੇ ਇਹੋ ਜਿਹਾ ਕੋਈ ਕੰਮ ਕਰਨ ਤੋਂ ਝੱਕਣ ਜੀ